ਰੋਜ਼ ਦੀ ਤਰ੍ਹਾਂ ਸਾਰੇ ਦਿਨ ਦਾ ਅੱਜ ਦਾ ਲੇਖਾ ਜੋਖਾ, ਜੋ ਜੋ ਅੱਜ ਅਸੀਂ ਕਵਰੇਜ ਕੀਤੀ, ਜੋ ਜੋ ਰਿਪੋਰਟਾਂ ਤੁਹਾਡੇ ਤੱਕ ਪਹੁੰਚਾਈਆਂ। ਤਾਂ ਕੱਲ੍ਹ ਤੋਂ ਆਪਾਂ ਸ਼ੁਰੂ ਕਰਦੇ ਹਾਂ। ਕੱਲ੍ਹ ਅਪਡੇਟ ਦਿੱਤੀ ਸੀ ਸ਼ਾਮ ਨੂੰ ਤਕਰੀਬਨ 7 ਵਜੇ ਕਿ ਦਰਿਆ ਸਤਲੁਜ ਦਾ 2 ਫੁੱਟ ਜਲ ਪੱਧਰ ਘਟ ਚੁੱਕਿਆ। ਤਾਂ ਵੱਡੀ ਅਪਡੇਟ ਸੀ, ਕਿਉਂਕਿ ਕਾਫੀ ਦਿਨਾਂ ਤੋਂ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ ਸੀ। ਤਾਂ ਕੱਲ੍ਹ ਲੋਕਾਂ ਨੂੰ ਥੋੜ੍ਹਾ ਰਾਹਤ ਸਕੂਨ ਜ਼ਰੂਰ ਮਿਲਿਆ ਹੋਵੇਗਾ। ਕਈ ਥਾਵਾਂ 'ਤੇ ਦਰਿਆ ਨੇ ਢਾਹ ਲਾਈ ਹੋਈ ਸੀ, ਖੋਰਾ ਲਾਇਆ ਹੋਇਆ ਸੀ ਅਤੇ ਖੋਰਾ ਢਾਹ ਤਾਂ ਅਜੇ ਵੀ ਚੱਲ ਰਹੀ ਹੈ। ਕਈ ਥਾਵਾਂ 'ਤੇ ਪਪੂਲਰ ਡਿੱਗ ਗਏ ਹੈ, ਕਾਫੀ ਜ਼ਿਆਦਾ ਜ਼ਮੀਨਾਂ ਡਿੱਗ ਗਈਆਂ, ਯਾਨੀ ਕਿ ਕਹਿ ਸਕਦੇ ਹਾਂ ਕਿ ਲੱਖਾਂ ਰੁਪਏ ਦਾ ਨੁਕਸਾਨ ਕਿਸਾਨਾਂ ਦਾ ਹੋ ਗਿਆ। ਕਿਸਾਨਾਂ ਦੇ ਝੋਨਿਆਂ ਦੇ ਵਿੱਚ ਅਜੇ ਤੱਕ ਪਾਣੀ ਖੜ੍ਹਾ ਸੀ, ਪਰ ਉਸ ਤੋਂ ਬਾਅਦ ਇੱਕ ਮੰਦਭਾਗੀ ਖਬਰ ਹੋਰ ਆ ਗਈ। ਜਦੋਂ ਇਹ ਗੱਲ ਦਾ ਪਤਾ ਬਹੁਤ ਦੁੱਖ ਵੀ ਹੋਇਆ, ਕਿਉਂਕਿ ਭਾਖੜਾ ਦੇ 4 ਫਲੱਡ ਗੇਟ ਖੋਲ੍ਹੇ ਗਏ ਹੈ। ਤਾਂ ਕੁਛ ਜਾਣਕਾਰੀ ਇਹ ਵੀ ਨਿਕਲ ਕੇ ਆ ਰਹੀ ਕਿ ਤਿੰਨ flood ਗੇਟ ਖੋਲ੍ਹੇ ਗਏ ਹੈ, ਪਰ ਦਰਅਸਲ ਦੇ ਵਿੱਚ 4 flood ਗੇਟ ਹੀ ਖੋਲ੍ਹੇ ਗਏ ਆ। ਭਾਖੜਾ ਦੇ 4 flood ਗੇਟ ਖੋਲ੍ਹੇ ਗਏ ਤਾਂ ਉਹ ਜੋ flood ਗੇਟ ਖੋਲ੍ਹੇ ਗਏ 4-4 ਫੁੱਟ ਤੱਕ ਖੋਲ੍ਹੇ ਗਏ ਹੈ। ਤਾਂ ਦਰਿਆ ਸਤਲੁਜ ਦਾ ਇੱਕ ਵਾਰ ਤੋਂ ਫਿਰ ਜਲ ਪੱਧਰ ਵੱਧ ਸਕਦਾ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ। ਸਾਰੇ ਦਿਨ ਦਾ ਲੇਖਾ ਜੋਖਾ, ਸਾਰੀ ਰਿਪੋਰਟ ਦੱਸਾਂਗੇ ਕਿ ਦਰਿਆ ਸਤਲੁਜ ਦੇ ਵਿੱਚ ਕਿੰਨਾ ਪਾਣੀ ਹੁਣ ਛੱਡਿਆ ਜਾ ਰਿਹਾ ਹੈ, ਕਿੰਨਾ ਦਰਿਆ ਸਤਲੁਜ ਦੇ ਵਿੱਚ ਪਾਣੀ ਆਵੇਗਾ, ਕਿੱਥੇ ਕਿੱਥੇ ਪਾਣੀ ਇਹ ਮਾਰ ਕਰੇਗਾ, ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਦਰਿਆ ਸਤਲੁਜ ਦੀ। ਤਾਂ ਦਰਿਆ ਸਤਲੁਜ ਦੀ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਅੱਗੇ ਬਿਆਸ ਦਰਿਆ ਦੀ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ ਕਿ ਬਿਆਸ ਦਰਿਆ ਦੇ ਵਿੱਚ ਕਿੰਨਾ ਪਾਣੀ ਚੱਲ ਰਿਹਾ ਹੈ, ਕਿੰਨਾ ਪਾਣੀ ਹੋਰ ਛੱਡਿਆ ਜਾਵੇਗਾ, ਹਰੀਕੇ ਹੈੱਡ 'ਤੇ ਪਾਣੀ ਕਿੰਨਾ ਛੱਡਿਆ ਜਾਵੇਗਾ, ਉਸ ਤੋਂ ਅੱਗੇ ਪਾਣੀ ਕਿੰਨਾ ਜਾਵੇਗਾ ਔਰ ਕਿਸ ਕਿਸ ਏਰੀਏ ਦੇ ਵਿੱਚ ਕਿੰਨੀ ਕਿੰਨੀ ਮਿਕਦਾਰ ਦੇ ਵਿੱਚ ਪਾਣੀ ਜਾਵੇਗਾ। ਅਤੇ ਰਾਵੀ ਦਰਿਆ ਦੀ ਵੀ ਗੱਲ ਕਰਾਂਗੇ ਕਿ ਰਾਵੀ ਦਰਿਆ ਦੇ ਵਿੱਚ ਕਿੰਨਾ ਪਾਣੀ ਛੱਡਿਆ ਗਿਆ, ਕਿੰਨਾ ਪਾਣੀ ਹੋਰ ਆ ਰਿਹਾ, ਕਿੱਥੇ ਕਿੱਥੇ ਨੁਕਸਾਨ ਹੋਏਗਾ। ਤਾਂ ਘੱਗਰ ਦਰਿਆ ਦੀ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਰਿਆਂ ਨੂੰ ਇਕੱਠੀ ਜਾਣਕਾਰੀ ਆਪਾਂ ਦੇਵਾਂਗੇ, ਤਾਂ ਜੋ ਆਪਾਂ ਨੂੰ ਵਾਰ-ਵਾਰ ਨਾ ਮੈਨੂੰ ਦੱਸਣਾ ਵੀ ਨਾ ਪਵੇ। ਵਾਰ-ਵਾਰ ਵੈਸੇ ਮੈਂ ਤਾਂ ਦੱਸ ਦੂੰਗਾ, ਮੈਨੂੰ ਕੋਈ ਦਿੱਕਤ ਨਹੀਂ, ਪਰ ਸਾਰਿਆਂ ਤੱਕ ਇਕੱਠੀ ਜਾਣਕਾਰੀ ਪਹੁੰਚੇ ਤਾਂ ਉਹ ਚੰਗੀ ਗੱਲ ਹੈ, ਚੰਗਾ ਲੱਗਦਾ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਤਕਰੀਬਨ 15-20 ਜਣੇ ਤੁਸੀਂ ਨਾਲ ਹੋ, ਤਕਰੀਬਨ 100 ਤੋਂ ਉੱਪਰ ਜਦੋਂ ਚਲੇ ਗਈ ਇਹ ਗਿਣਤੀ ਤਾਂ ਫਿਰ ਆਪਾਂ ਸਾਰੀ ਅਪਡੇਟ ਸ਼ੁਰੂ ਕਰਾਂਗੇ। ਤਾਂ ਦਰਿਆ ਸਤਲੁਜ ਤੋਂ ਅਪਡੇਟ ਸ਼ੁਰੂ ਕਰਾਂਗੇ, ਸਤਲੁਜ ਦੀ ਅਪਡੇਟ ਸ਼ੁਰੂ ਕਰਾਂਗੇ ਆਪਾਂ। 100 ਤੋਂ ਉੱਪਰ ਇੱਕ ਵਾਰ ਤੁਸੀਂ ਸਾਰੇ ਜੁੜ ਜਾਓ, 100 ਤੋਂ ਉੱਪਰ ਤੁਸੀਂ ਸਾਰੇ ਇੱਕ ਵਾਰ ਜੁੜ ਜਾਓ, ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ। ਬਲਵੰਤ ਵੀਰ ਜੀ, ਮੈਂ ਤੁਹਾਨੂੰ ਜ਼ਰੂਰ ਦੱਸਦਾ, ਇੱਕ ਵਾਰ ਥੋੜ੍ਹੇ ਜਿਹੇ ਜੁੜ ਲੈਣ ਦਿਓ, ਕਿਉਂਕਿ 100 ਤੋਂ ਉੱਪਰ ਜਦੋਂ ਜੁੜ ਜਾਓਗੇ ਤਾਂ ਫਿਰ 100 ਤੋਂ ਅੱਗੇ ਸਾਰੇ ਸ਼ੇਅਰ ਕਰੋਗੇ ਤਾਂ ਫਿਰ ਸਾਰਿਆਂ ਤੱਕ ਇੱਕੋ ਵਾਰ ਜਾਣਕਾਰੀ ਪਹੁੰਚ ਜਾਊਗੀ, ਥੋੜ੍ਹਾ ਚੰਗਾ ਲੱਗੂਗਾ।
ਲਓ ਜੀ, ਹੁਣ ਤੁਸੀਂ ਜੁੜ ਚੁੱਕੇ ਹੋ, ਹੁਣ ਆਪਾਂ ਸ਼ੇਅਰ ਤੁਸੀਂ ਲਗਾਤਾਰ ਕਰ ਰਹੇ ਹੋ, ਤਾਂ ਮੈਂ ਤੁਹਾਡੇ ਨਾਲ ਦਰਿਆ ਸਤਲੁਜ ਦੀ ਅਪਡੇਟ ਸਾਂਝੀ ਕਰਦਾ। ਤਾਂ ਦਰਿਆ ਸਤਲੁਜ ਜੋ ਭਾਖੜਾ ਤੋਂ ਪਾਣੀ ਛੱਡਿਆ ਗਿਆ, ਭਾਖੜਾ ਦੇ ਜੋ ਸਾਡੀ ਜਾਣਕਾਰੀ ਹੈ, ਜੋ ਸਾਨੂੰ ਪਤਾ ਹੈ, ਚਾਰ ਫਲੱਡ ਗੇਟ ਖੋਲ੍ਹੇ ਜਾ ਰਹੇ ਆ, 4 ਫੁੱਟ ਤੱਕ ਹੈ। ਪਰ ਕੁਛ ਲੋਕ ਇਹ ਕਹਿ ਰਹੇ ਆ ਜਾਂ ਪ੍ਰਸ਼ਾਸਨ ਹੈ, ਪ੍ਰਸ਼ਾਸਨ ਤਾਂ ਚਾਰ ਫਲੱਡ ਗੇਟ ਹੀ ਕਹਿ ਰਿਹਾ ਕਿ ਚਾਰ ਫਲੱਡ ਗੇਟ ਖੁੱਲ੍ਹ ਗਏ 4-4 ਫੁੱਟ ਤੱਕ। ਤਾਂ ਹੁਣ ਚਾਰ ਜੇਕਰ ਫਲੱਡ ਗੇਟ ਖੁੱਲ੍ਹ ਗਿਆ ਤਾਂ ਸਵਾਲ ਇਹ ਵੀ ਹੈ ਕਿ ਪਾਣੀ ਕਿੰਨਾ ਆਵੇਗਾ। ਤਾਂ ਪ੍ਰਸ਼ਾਸਨ ਦੇ ਮੁਤਾਬਕ ਦਰਿਆ ਸਤਲੁਜ ਦੇ ਵਿੱਚ ਜੋ ਫਲੱਡ ਗੇਟ ਭਾਖੜਾ ਦੇ ਖੁੱਲ੍ਹ ਗਏ ਹੈ, ਤਕਰੀਬਨ 65,000 ਕਿਊਸਕ ਪਾਣੀ ਹੈ। ਪ੍ਰਸ਼ਾਸਨ ਦੇ ਜੋ ਦੱਸਿਆ, 65,000 ਕਿਊਸਕ ਪਾਣੀ ਹੈ, ਜਿਨ੍ਹਾਂ ਦੇ ਵਿੱਚੋਂ 20,000 ਕਿਊਸਕ ਪਾਣੀ ਜੋ ਨਹਿਰਾਂ ਨੇ ਉਹਨਾਂ ਨੂੰ ਜਾਵੇਗਾ। ਪਰ ਇਕੱਲੇ ਭਾਖੜਾ ਤੇ ਨਾ ਰਹੀਏ, ਤਕਰੀਬਨ ਦਰਿਆ ਸਤਲੁਜ ਦੇ ਵਿੱਚ ਹੋਰ ਵੀ ਬਹੁਤ ਸਾਰੇ ਨਦੀਆਂ ਨਾਲੇ ਮਿਲਦੇ ਆ, ਤਾਂ ਟੋਟਲ ਮਿਲਾ ਕੇ 65,000 ਨਹੀਂ, ਪਾਣੀ ਤਾਂ ਜੋ ਮੇਰੀ ਸਮਝ ਹੈ ਜ਼ਿਆਦਾ ਦਰਿਆ ਦੇ ਵਿੱਚ ਆਵੇਗਾ। 65,000 ਤੋਂ ਤੁਸੀਂ ਹੋਰ ਲਾ ਲਓ ਕਿ ਤਕਰੀਬਨ 15-20 ਹਜ਼ਾਰ, 65 ਤੇ 75-80 ਹਜ਼ਾਰ ਦੇ ਮਿਕਦਾਰ ਦੇ ਵਿੱਚ ਦਰਿਆ ਸਤਲੁਜ ਦੇ ਵਿੱਚ ਪਾਣੀ ਆਵੇਗਾ। ਤਾਂ ਇਸ ਟਾਈਮ ਦੀ ਜੋ ਅਪਡੇਟ ਹੈ, ਦਰਿਆ ਸਤਲੁਜ ਦੇ ਵਿੱਚ ਪਾਣੀ ਹੁਣ ਵਧਣਾ ਸ਼ੁਰੂ ਹੋ ਚੁੱਕਿਆ ਹੈ, ਥੋੜ੍ਹਾ ਥੋੜ੍ਹਾ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਕਰੀਬਨ ਰਾਤ ਦੇ 11 ਵਜੇ ਤੱਕ ਫਲੱਡ ਗੇਟ ਖੁੱਲ੍ਹ ਗਏ, ਤਾਂ ਇੱਥੇ 11-12 ਵਜੇ ਤੱਕ ਪਾਣੀ ਪਹੁੰਚ ਜਾਵੇਗਾ। ਤਾਂ 11-12 ਵਜੇ ਤੱਕ ਇੱਥੇ ਪਹੁੰਚ ਜਾਵੇਗਾ ਪਾਣੀ। ਤਾਂ ਪਹਿਲਾਂ ਕਿੰਨਾ ਪਾਣੀ ਆਇਆ ਸੀ, ਅੱਜ ਤੋਂ ਤਕਰੀਬਨ ਹਫ਼ਤਾ ਜੋ ਪਹਿਲਾਂ ਪਾਣੀ ਆਇਆ ਸੀ, ਉਸ ਤੋਂ ਜ਼ਿਆਦਾ ਪਾਣੀ ਜਾਂ ਉਸ ਦੇ ਬਰਾਬਰ ਪਾਣੀ ਜ਼ਰੂਰ ਹੋਵੇਗਾ। ਤਾਂ ਹੁਣ ਗੱਲ ਕਰਦੇ ਹਾਂ ਪ੍ਰਸ਼ਾਸਨ ਨੇ ਫੈਸਲਾ ਕਿਉਂ ਲਿਆ। ਭਾਖੜਾ ਦਾ ਜੋ ਲੈਵਲ ਸੀ ਲਗਾਤਾਰ ਵੱਧ ਰਿਹਾ ਸੀ। ਅੱਜ ਦਾ ਜੋ ਲੈਵਲ ਹੈ 1672.2 ਰਿਕਾਰਡ ਕੀਤਾ ਗਿਆ ਭਾਖੜਾ ਦਾ ਲੈਵਲ। ਤੇ ਫਿਰ ਅੱਜ ਦਾ ਦਿਨ ਹੀ ਕਿਉਂ ਚੁਣਿਆ ਗਿਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਅੱਜ ਦਾ ਦਿਨ ਕਿਉਂ ਚੁਣਿਆ ਗਿਆ, ਕਿਉਂਕਿ ਮੌਸਮ ਵਿਭਾਗ ਲਗਾਤਾਰ ਜਾਣਕਾਰੀ ਦੇ ਰਿਹਾ ਸੀ ਕਿ ਬਰਸਾਤ ਹੋਵੇਗੀ, ਪਰ ਅੱਜ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਚਾਰ ਜ਼ਿਲ੍ਹੇ ਛੱਡ ਕੇ ਬਾਕੀਆਂ ਦੇ ਵਿੱਚ ਮਾਹੌਲ ਸੁਖਾਵਾਂ ਰਿਹਾ, ਮਾਹੌਲ ਸੁਖਾਵਾਂ ਰਿਹਾ, ਯਾਨੀ ਕਿ ਬਾਰਿਸ਼ ਨਹੀਂ ਹੋਈ ਹੈ। ਤਾਂ ਇਹ ਫੈਸਲਾ ਮੈਨੇਜਮੈਂਟ ਕਮੇਟੀ ਜੋ ਬੋਰਡ ਹੈ ਭਾਖੜਾ ਦਾ, ਉਸ ਦੇ ਵੱਲੋਂ ਤਾਂ ਹੀ ਫੈਸਲਾ ਲਿਆ ਗਿਆ ਕਿ ਅੱਜ ਦੇ ਦਿਨ ਪਾਣੀ ਛੱਡਿਆ ਜਾਵੇ। ਇਹ ਨਾ ਹੋਵੇ ਕਿ ਬਾਰਿਸ਼ ਦਾ ਪਾਣੀ ਵੀ ਮਿਲ ਜਾਵੇ, ਬਾਰਿਸ਼ ਵੀ ਉੱਪਰੋਂ ਪੈਂਦੀ ਹੋਵੇ ਤੇ ਉੱਧਰੋਂ ਭਾਖੜਾ ਦਾ ਪਾਣੀ ਵੱਧ ਜਾਵੇ, ਤਾਂ ਦਰਿਆ ਸਤਲੁਜ ਦੇ ਵਿੱਚ ਪਾਣੀ ਬਾਰਿਸ਼ ਦਾ ਵੀ ਔਰ ਭਾਖੜਾ ਦਾ ਜੋ ਪਾਣੀ ਉਹ ਵੀ ਹੈ, ਤੇ ਮਿਕਦਾਰ ਜ਼ਿਆਦਾ ਨਾ ਹੋਵੇ, ਤਾਂ ਕਰਕੇ ਫੈਸਲਾ ਇਹ ਲਿਆ ਗਿਆ। ਭਾਜੀ, ਮੁਝੇ 500 ਕੀ ਕਰੋ ਸਮਾਨ ਲੈ ਲਓ। ਇਹ ਵੀਰ ਜੀ, ਤੁਸੀਂ ਕਹਿ ਰਹੇ 500 ਦੀ ਮਦਦ ਕਰੋ, ਕੋਈ ਗੱਲ ਨਹੀਂ ਵੀਰ ਜੀ, ਕਰ ਦਿਆਂਗੇ। ਹੋਰ ਦੱਸੋ। I lost in game. ਵੀਰ ਜੀ, ਗੇਮ ਨਾ ਖੇਡਿਆ ਕਰੋ ਯਾਰ ਤੁਸੀਂ ਹੋਰ ਵਿੱਚ। ਹੁਣ ਗੇਮ ਦੀ ਬਾਅਦ 'ਚ ਹੀ ਗੱਲ ਕਰਾਂਗੇ, ਆਪਾਂ ਗੱਲ ਕਰ ਰਹੇ ਹਾਂ ਪਾਣੀ ਦੀ। ਲੋਕ ਡੁੱਬੇ ਹੋਏ ਆ ਤਾਂ ਆਪਾਂ 5-500 ਰੁਪਏ ਗੇਮਾਂ 'ਤੇ ਲਾ ਜਾਈਏ ਤਾਂ ਵੀਰ ਜੀ ਉਹ ਵੀ ਇੱਕ ਮਾੜੀ ਗੱਲ ਹੈ। ਤਾਂ ਵੀਰ ਜੀ, ਉਸ ਤੋਂ ਬਾਅਦ ਇਹ ਪਾਣੀ ਹੁਣ ਦਰਿਆ 'ਚ ਸਤਲੁਜ 'ਚ ਵਧਣਾ ਸ਼ੁਰੂ ਹੋ ਚੁੱਕਿਆ, ਤਾਂ ਤਕਰੀਬਨ 11 ਵਜੇ ਤੱਕ ਪਾਣੀ ਵੱਧ ਜਾਏਗਾ। ਤਾਂ ਹੁਣ ਪਾਣੀ ਕਿੱਥੇ ਕਿੱਥੇ ਅੱਗੇ ਜਾਏਗਾ, ਉਹ ਆਪਾਂ ਦੱਸਦੇ ਹਾਂ। ਦਰਿਆ ਸਤਲੁਜ ਦਾ ਲੋਹੀਆਂ ਏਰੀਏ ਦਾ ਜੋ ਇਲਾਕਾ ਹੈ, ਉੱਥੇ ਪਾਣੀ ਮਾਰ ਕਰੇਗਾ। ਜੋ ਪਿੰਡ ਨੇ ਧੱਕਾ ਬਸਤੀ, ਮੁੰਡੀ ਸ਼ੇਰੀਆਂ, ਅੱਗੇ ਮੁੰਡੀ ਚੋਲੀਆਂ ਜਾਂ ਕੋਈ ਹੋਰ ਪਿੰਡ ਰਹੇ, ਉੱਥੇ ਉੱਥੇ ਪਾਣੀ ਇਹ ਮਾਰ ਕਰੇਗਾ। ਬੰਨਾਂ ਦੇ ਨਾਲ ਪਾਣੀ ਲੱਗ ਜੂਗਾ ਅਤੇ ਇੱਦਾਂ ਵੀ ਅਪਡੇਟ ਹੋ ਸਕਦੀ ਹੈ ਕਿ ਝੋਨੇ ਵੀ ਜਿਸ ਤਰ੍ਹਾਂ ਪਹਿਲਾਂ ਝੋਨੇ 'ਚ ਪਾਣੀ ਸੀ, ਉਸ ਤਰ੍ਹਾਂ ਪਾਣੀ ਹੋ ਜੂਗਾ ਇਹ। ਤਾਂ ਉਸ ਤੋਂ ਪਾਣੀ ਅੱਗੇ ਇਹ ਦਰਿਆ ਸਤਲੁਜ ਦਾ ਜਾਵੇਗਾ, ਜਿੱਦਾਂ ਕਿ ਜਦੋਂ ਹਰੀਕੇ ਹੈੱਡ 'ਤੇ ਜਾਵੇਗਾ, ਹਰੀਕੇ ਹੈੱਡ ਤੋਂ ਅੱਗੇ ਪਾਣੀ ਇਹ ਫਿਰੋਜ਼ਪੁਰ, ਫਾਜ਼ਿਲਕਾ, ਬਹੁਤ ਸਾਰੇ ਅੱਗੇ ਇਲਾਕੇ ਨੇ, ਉਹ ਪਹਿਲਾਂ ਹੀ ਡੁੱਬੇ ਹੋਏ ਨੇ, ਉੱਥੇ ਵੀ ਪਾਣੀ ਮਾਰ ਕਰੇਗਾ। ਫਿਰ ਇੱਕ ਮੈਂ ਹੋਰ ਗੱਲ ਦੱਸਦਾ, ਹੁਣ ਥੋੜ੍ਹੀ ਜਿਹੀ ਅਪਡੇਟ ਬਿਆਸ ਦੀ ਵੀ ਦੱਸਣੀ ਲਾਜ਼ਮੀ ਬਣਦੀ ਹੈ, ਜ਼ਰੂਰੀ ਹੈ। ਤਾਂ ਬਿਆਸ ਦਰਿਆ ਦੇ ਵਿੱਚ 1,05,000 ਕਿਊਸਿਕ ਪਾਣੀ ਛੱਡਿਆ ਗਿਆ, ਕਿਉਂਕਿ ਪੌਂਗ ਡੈਮ ਦਾ ਜੋ ਲੈਵਲ ਸੀ ਲਗਾਤਾਰ ਖਤਰੇ ਤੋਂ ਉੱਪਰ ਜਾ ਰਿਹਾ ਸੀ, ਤਾਂ ਉਹ ਵੀ ਫੈਸਲਾ ਲਿਆ ਗਿਆ ਕਿ ਪਾਣੀ ਛੱਡਿਆ ਜਾਵੇ। ਫਿਰ ਬਿਆਸ ਦਾ ਦਰਿਆ ਦਾ ਪਾਣੀ ਔਰ ਸਤਲੁਜ ਦਾ ਪਾਣੀ ਇਹ ਇਕੱਠਾ ਜਦੋਂ ਹਰੀਕੇ ਹੈੱਡ ਤੋਂ ਹੁੰਦਾ ਤਾਂ ਫਿਰ ਅੱਗੇ ਜਾ ਕੇ ਇਹ ਪਾਣੀ ਫਿਰੋਜ਼ਪੁਰ, ਫਾਜ਼ਿਲਕਾ ਦੇ ਜੋ ਏਰੀਆ ਉਹਨਾਂ ਦੇ ਵਿੱਚ ਜਾਵੇਗਾ, ਤਾਂ ਉੱਥੇ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ, ਉੱਥੇ ਪਾਣੀ ਇਹ ਆਪਣਾ ਪ੍ਰਕੋਪ ਦਿਖਾਵੇਗਾ। ਫਾਜ਼ਿਲਕਾ ਏਰੀਏ ਦੇ ਜਿਹੜੇ ਪਿੰਡ ਖਤਰੇ ਦੇ ਨੇ, ਜਿਹੜੇ ਖਤਰੇ ਦੇ ਨਿਸ਼ਾਨ 'ਤੇ ਇਸ ਟਾਈਮ ਚੱਲ ਰਹੇ ਨੇ, ਗੁੱਦੜ ਵਾਲੀ ਭੈਣੀ, ਨਾਲ ਦੇ ਪਿੰਡ ਘੁਰਕਾ, ਇਹ ਪਿੰਡਾਂ ਦੇ ਵਿੱਚ ਖਤਰਾ ਜ਼ਿਆਦਾ ਕਿਉਂਕਿ ਉਹ ਬਾਰਡਰ ਲਾਈਨ 'ਤੇ ਬੈਠੇ ਆ। ਇਹ ਪਿੰਡ ਬਾਰਡਰ ਲਾਈਨ 'ਤੇ ਬੈਠੇ ਆ, ਇੱਥੇ ਕਾਫੀ ਜ਼ਿਆਦਾ ਖਤਰਾ ਹੈ। ਗੁੱਦੜ ਵਾਲੀ ਭੈਣੀ ਪਿੰਡ ਨੂੰ ਖਤਰਾ ਇਸ ਟਾਈਮ। ਗੁੱਦੜ ਵਾਲੀ ਭੈਣੀ ਦੇ ਵਿੱਚ ਜੋ ਫਿਰਨੀ ਹੈ, ਉਸ ਦੇ ਆਸ ਪਾਸੇ ਜੋ ਪਿੰਡ ਦੀ ਫਿਰਨੀ ਅਤੇ ਆਸ ਪਾਸੇ ਜਿੰਨੀਆਂ ਗਲੀਆਂ ਨੇ, ਉਹ ਸਾਰਿਆਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਤਕਰੀਬਨ 2, 2.5, 2.5 ਫੁੱਟ ਪਾਣੀ ਹੋ ਚੁੱਕਿਆ ਹੈ। ਉੱਥੇ ਜਿੰਨੇ ਵੀ ਘਰ ਬੈਠੇ ਸੀ, ਉਹਨਾਂ ਨੇ ਸਮਾਨ ਆਪਣਾ ਕੁਛ ਅੰਦਰ ਪਿਆ ਤਾਂ ਕੁਝ ਸੁਰੱਖਿਅਤ ਥਾਵਾਂ 'ਤੇ ਪਹੁੰਚਾ ਲਿਆ। ਤਾਂ ਇਹ ਬਿਆਸ ਦਰਿਆ ਦੀ ਅਪਡੇਟ ਸੀ ਅਤੇ ਰਾਵੀ ਦਰਿਆ ਦੀ ਹੁਣ ਗੱਲ ਕਰਦੇ ਹਾਂ, ਤੀਜੇ ਦਰਿਆ ਦੀ। ਰਾਵੀ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ, ਰਾਵੀ ਦਰਿਆ ਦੇ ਵਿੱਚ ਤਾਂ ਪਾਣੀ ਜ਼ਿਆਦਾ ਕਿਉਂਕਿ ਉੱਥੋਂ ਦੇ ਜੋ ਡੈਮ ਸੀ ਉਹ flood ਗੇਟ ਟੁੱਟ ਚੁੱਕਿਆ ਹੈ। ਜੇ ਕਰਤਾਰਪੁਰ ਲਾਂਘਾ ਕੋਰੀਡੋਰ ਜੋ ਸਾਡਾ ਸਿੱਖਾਂ ਦਾ ਪਵਿੱਤਰ ਸਥਾਨ, ਪੂਰੀ ਮਾਨਵਤਾ ਦਾ ਪਵਿੱਤਰ ਸਥਾਨ ਹੈ, ਤਕਰੀਬਨ 5-5 ਤੋਂ 7-7 ਫੁੱਟ ਉੱਥੇ ਵੀ ਪਾਣੀ ਹੈ। ਤਾਂ ਤਿੰਨਾਂ ਦਰਿਆਵਾਂ ਦੀ ਅਪਡੇਟ ਇਹ ਸੀ ਹੁਣ ਤੱਕ ਸਭ ਤੋਂ ਵੱਡੀ ਅਪਡੇਟ। ਤਾਂ ਹੁਣ ਤੁਸੀਂ ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਕਾਫੀ ਪਈ ਹੈ, ਜਾਣਕਾਰੀ ਖਤਮ ਨਹੀਂ ਹੋਈ। ਤਾਂ ਹੁਣ ਦਰਿਆ ਸਤਲੁਜ ਦੀ ਗੱਲ ਦੁਬਾਰਾ ਆਪਾਂ ਕਰਦੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਜੋ ਹੈ ਹੁਣ ਵਧਣਾ ਸ਼ੁਰੂ ਹੋ ਚੁੱਕਿਆ ਹੈ। 11 ਵਜੇ ਤੋਂ ਬਾਅਦ ਰਾਤ ਦੇ ਹੋਰ ਪਾਣੀ ਵਧੇਗਾ ਇਸ ਦੇ ਵਿੱਚ, ਔਰ ਪਾਣੀ ਜੋ ਹੈ ਜਿੰਨਾ ਕਿ ਪਹਿਲਾਂ ਪਾਣੀ ਆਇਆ ਸੀ ਉਸ ਤੋਂ ਜ਼ਿਆਦਾ ਵੀ ਪਾਣੀ ਵਧ ਸਕਦਾ ਹੈ। ਤਾਂ ਨੀਵੇਂ ਏਰੀਏ ਜਿੰਨੇ ਨੇ, ਲੋਹੀਆਂ ਦੇ ਏਰੀਆ, ਫਾਜ਼ਿਲਕਾ, ਫਿਰੋਜ਼ਪੁਰ ਅੱਗੇ ਤੱਕ ਪਾਣੀ ਇਹ ਮਾਰ ਕਰੇਗਾ।
ਇੱਕ ਗੱਲ ਰਹਿ ਗਈ ਸੀ ਘੱਗਰ ਦਰਿਆ ਦੀ। ਘੱਗਰ ਦਰਿਆ ਦੇ ਵਿੱਚ 28,000 ਕਿਊਸਿਕ ਪਾਣੀ ਹੈ। ਚਾਂਦਪੁਰਾ ਜੋ ਜਿੱਥੋਂ ਬੰਨ੍ਹ ਟੁੱਟਿਆ ਸੀ, ਉੱਥੇ ਵੀ ਪਾਣੀ 28,000 ਕਿਊਸਿਕ ਚੱਲ ਰਿਹਾ ਹੈ। ਤਾਂ ਘੱਗਰ ਦਰਿਆ ਦੇ ਜਿੱਥੇ ਨੀਵੇਂ, ਘੱਗਰ ਦਰਿਆ ਦੀ ਹੋਰ ਗੱਲ ਹੈ ਕਿ ਜਿੱਦਾਂ ਕਿ ਮਾਨਸਾ ਤੋਂ ਅੱਗੇ ਸਰਦੂਲਗੜ੍ਹ ਹੈ, ਉੱਥੇ ਉਹ ਜੋ ਅੱਗੇ ਤੱਕ ਬੰਨ੍ਹ ਨੇ ਕਾਫੀ ਜ਼ਿਆਦਾ ਨੀਵੇਂ ਨੇ। ਆਪਣੇ ਤਾਂ ਇੱਥੇ ਦਰਿਆਵਾਂ ਦੇ ਬੰਨ੍ਹ ਕਾਫੀ ਜ਼ਿਆਦਾ ਉੱਚੇ ਤੇ ਉੱਥੇ ਕਾਫੀ ਜ਼ਿਆਦਾ ਨੀਵੇਂ ਬੰਨ੍ਹ ਨੇ, ਤਾਂ ਉੱਥੇ ਵੀ ਪਾਣੀ ਘੱਗਰ ਦਾ ਬਾਹਰ ਨਿਕਲ ਸਕਦਾ ਉਹਨਾਂ ਨੀਵੀਆਂ ਥਾਵਾਂ ਤੋਂ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਵੱਡੀ ਅਪਡੇਟ ਹੈ ਇਸ ਟਾਈਮ ਦੀ। ਅੱਗੇ ਤੱਕ ਤੁਸੀਂ ਜੇਕਰ ਸ਼ੇਅਰ ਕਰੋਗੇ ਤਾਂ ਬਹੁਤ ਸਾਰੇ ਲੋਕਾਂ ਤੱਕ ਪਹੁੰਚਣੀ ਹੈ, ਜਿਹੜੇ ਕਿ ਆਪਣੇ ਆਪ ਨੂੰ ਸੁਰੱਖਿਅਤ ਸਮਝਣਗੇ। ਜਦੋਂ ਉਹਨਾਂ ਨੂੰ ਪਤਾ ਲੱਗੂਗਾ ਕਿ ਦਰਿਆ ਦੇ ਵਿੱਚ ਪਾਣੀ, ਸਤਲੁਜ ਵਿੱਚ ਪਾਣੀ ਹੋਰ ਆ ਰਿਹਾ, ਬਿਆਸ ਦਰਿਆ ਦੇ ਵਿੱਚ ਪਾਣੀ ਹੋਰ ਆ ਰਿਹਾ, ਤੇ ਉਹ ਆਪਣੇ ਆਪ ਨੂੰ ਸੁਰੱਖਿਅਤ ਸਮਝਣਗੇ, ਸਮਾਨ ਆਪਣਾ ਉੱਥੇ ਹੋਰ ਸੁਰੱਖਿਅਤ ਥਾਵਾਂ 'ਤੇ ਲੈ ਜਾਣਗੇ। ਤਾਂ ਬਿਆਸ ਦਰਿਆ ਨੇ ਬਹੁਤ ਕਹਿਰ ਮਚਾਇਆ ਹੋਇਆ। ਤਕਰੀਬਨ ਬਿਆਸ ਦਰਿਆ ਕਿੱਥੋਂ ਕਿੱਥੋਂ ਲੰਘਿਆ, ਉੱਥੋਂ ਦੇ ਝੋਨੇ ਦੀ ਫਸਲ ਪੂਰੀ ਤਰ੍ਹਾਂ ਬਰਬਾਦ, ਖਤਮ ਹੋ ਚੁੱਕੀ ਹੈ। ਤਾਂ ਸਰਕਾਰ ਨੂੰ ਮੁਆਵਜ਼ੇ ਦੀ ਲੋਕ ਮੰਗ ਕਰ ਰਹੇ ਨੇ ਕਿ ਮੁਆਵਜ਼ਾ ਵੀ ਦਿੱਤਾ ਜਾਵੇ ਔਰ ਪੱਠੇ ਡੱਠੇ। ਇੱਕ ਹੋਰ ਸਮਾਜਿਕ ਸੰਸਥਾਵਾਂ ਜਿੰਨੀਆਂ ਵੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਫਾਜ਼ਿਲਕਾ ਅਤੇ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਮਦਦ ਦੀ ਬੜੀ ਲੋੜ ਹੈ, ਉੱਥੇ ਤੁਸੀਂ ਸੇਵਾ ਵੀ ਪਹੁੰਚਾ ਸਕਦੇ ਹੋ। ਕਿੰਨਾ ਪਾਣੀ ਹੋ ਗਿਆ ਵੀਰ ਜੀ? ਪਾਣੀ ਵਧਿਆ, ਕਿੰਨਾ ਪਾਣੀ ਹੋ ਗਿਆ ਇਹ ਮੈਂ ਤੁਹਾਨੂੰ ਅਜੇ ਜਾਣਕਾਰੀ ਜੋ ਦੇ ਰਿਹਾ, ਪਾਣੀ ਵਧਣਾ ਸ਼ੁਰੂ ਹੋਇਆ ਅਜੇ। ਜਿੱਦਾਂ ਕਿ ਗਦਰੇ ਭੋਡੇ ਪਿੰਡ ਦੇ ਕੋਲ ਪਾਣੀ, ਉੱਥੇ ਕਾਫੀ ਜ਼ਿਆਦਾ ਨਿਗਾਲ ਪਾਣੀ ਦੀ ਆਉਣੀ ਸ਼ੁਰੂ ਹੋ ਚੁੱਕਿਆ ਅਤੇ ਜਲਦ ਹੀ ਪਾਣੀ ਵਧਣਾ ਸ਼ੁਰੂ ਹੋ ਜਾਊਗਾ ਅਤੇ 11 ਵਜੇ ਤੱਕ ਪੂਰੀ ਅਪਡੇਟ ਤਸਵੀਰ ਕਲੀਅਰ ਹੋ ਜਾਊਗੀ। ਇਹ ਪਾਣੀ ਲਗਾਤਾਰ ਹੁਣ ਵੱਧ ਰਿਹਾ। ਤਾਂ 31 ਤਰੀਕ ਤੱਕ, ਜੇ ਇਹ 31 ਤਰੀਕ ਹੁਣ ਆਉਣੀ ਹੈ, ਉਦੋਂ ਤੱਕ ਮਾਨਸੂਨੀ ਪੌਣਾ ਸ਼ਾਇਦ ਖਤਮ ਹੋ ਜਾਵੇ, ਬਾਰਿਸ਼ ਬੰਦ ਹੋ ਜਾਵੇ। 31 ਤਰੀਕ ਤੱਕ ਜ਼ਿਆਦਾ ਖਤਰਾ ਹੈ। ਉਸ ਤੋਂ ਬਾਅਦ ਮਾਹੌਲ ਸੁਖਾਵਾਂ ਹੋ ਸਕਦਾ, ਕਿਉਂਕਿ ਫਿਰ ਬਾਰਿਸ਼ ਜੇਕਰ ਨਹੀਂ ਹੋਊਗੀ ਤਾਂ ਪਾਣੀ ਆਪਣੇ ਆਪ ਘੱਟ ਜਾਊਗਾ। ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਬਾਰਿਸ਼ ਅਜੇ ਵੀ ਲਗਾਤਾਰ ਹੋ ਰਹੀ ਹੈ। ਹਿਮਾਚਲ ਦਾ ਬਹੁਤ ਵੱਡਾ ਨੁਕਸਾਨ ਹੋਇਆ ਹਿਮਾਚਲ ਏਰੀਏ ਦਾ। ਹਿਮਾਚਲ ਕਿੰਨੇ ਵੀ ਪੈਂਦਾ, ਕਿੰਨਾ ਵੀ ਜ਼ਿਲ੍ਹੇ ਪੈਂਦੇ ਆ, ਉੱਥੇ ਬਹੁਤ ਜ਼ਿਆਦਾ ਤਬਾਹੀ ਮਚੀ ਹੈ ਤਾਂ ਉੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੇ ਵੀਡੀਓ ਨੂੰ ਚਲਦੇ ਚਲਦੇ ਇੱਕ ਵਾਰ ਫੇਰ ਸ਼ੇਅਰ ਜ਼ਰੂਰ ਕਰ ਦਿਓ। ਦਰਿਆ ਸਤਲੁਜ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਬਹੁਤ ਸਾਰੇ ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਗਈਆਂ ਨੇ। ਜ਼ਮੀਨਾਂ ਤੋਂ ਬਾਅਦ ਇੱਥੇ ਕਈਆਂ ਦੇ ਪਪੂਲਰ ਵਗੈਰਾ ਲਾਏ ਸੀ, ਉਹ ਵੀ ਦਰਿਆ ਦੀ ਭੇਟ ਚੜ੍ਹ ਚੁੱਕੇ ਹੈ। ਤਾਂ ਇੱਥੇ ਜੇਕਰ ਜ਼ਮੀਨਾਂ ਦੇ ਰੇਟ ਦੀ ਗੱਲ ਕਰੀਏ ਤਾਂ ਇੱਕ ਕਿੱਲਾ 8 ਤੋਂ 10 ਲੱਖ ਕੀਮਤ ਹੈ ਅਤੇ ਕਈ ਘਰ ਅਜਿਹੇ ਵੀ ਹੈ ਜਿਨ੍ਹਾਂ ਦੀ ਜ਼ਮੀਨ ਤਕਰੀਬਨ 4-4, 5-5 ਕਿੱਲੇ ਇਸ ਦਰਿਆ ਦੇ ਹੜ੍ਹ ਦੇ ਵਿੱਚ ਹੜ੍ਹ ਗਈ ਹੈ।
ਜੇਕਰ 4 ਕਿੱਲੇ ਤਾਂ 40 ਲੱਖ, ਪਪੂਲਰਾਂ ਦਾ ਕਿੱਲਾ ਇੱਕ 8 ਤੋਂ 10 ਲੱਖ, ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਦਰਿਆ ਸਤਲੁਜ ਦਾ ਵੀ ਜਲ ਪੱਧਰ ਮੈਂ ਫਿਰ ਦੁਬਾਰਾ ਦੱਸ ਦੇਵਾਂ ਕਿ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤੇ 11 ਵਜੇ ਤੱਕ ਪਾਣੀ, 11 ਵਜੇ ਤੱਕ ਪਾਣੀ ਹੈ ਜੋ mehatpur ਤੋਂ ਜੋ jagraon ਪੁਲ ਜਾਂਦਾ ਹੈ, ਇਸ ਦੇ ਥੱਲੇ ਆਉਣਾ ਹੋਰ ਸ਼ੁਰੂ ਹੋ ਜਾਵੇਗਾ ਤੇ ਪਾਣੀ ਇੱਕ ਵਾਰ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਅਲਰਟ ਰਹੋ। ਪ੍ਰਸ਼ਾਸਨ ਦੇ ਵੱਲੋਂ ਵੀ ਸਵੇਰ ਤੋਂ ਲੈ ਕੇ ਖਬਰਾਂ ਸਾਰੇ ਚੈਨਲਾਂ 'ਤੇ ਚੱਲ ਰਹੀਆਂ ਕਿ ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਹੈ, ਅਲਰਟ ਹੋ ਜਾਓ। ਤਾਂ ਸਾਰੇ ਮੇਰਾ ਖਿਆਲ ਹੈ ਕਿ ਸਾਰੇ ਅਲਰਟ ਜ਼ਰੂਰ ਹੋ ਗਏ ਹੋਣਗੇ, ਕਿਉਂਕਿ ਪਾਣੀ ਦਾ ਜਦੋਂ ਨਾਮ ਸੁਣਦੇ ਹਾਂ ਤਾਂ ਡਰ ਤਾਂ ਉਦੋਂ ਹੀ ਲੱਗਣ ਲੱਗ ਜਾਂਦਾ, ਪਰ ਕਹਿੰਦੇ ਕਹਿੰਦੇ ਨੇ ਸੰਤਾਪ ਪਾਣੀ ਦਾ ਹੰਢਾਇਆ, ਉਹ ਇਸ ਨੂੰ ਹੋਰ ਜ਼ਿਆਦਾ ਸ਼ਬਦਾਂ 'ਚ ਬਿਆਨ ਕਰ ਸਕਦੇ ਆ, ਕਿਉਂਕਿ ਆਪਾਂ ਸਭ ਬਹੁਤ ਸਾਰੇ ਵੀਡੀਓ ਦੇਖਦੇ ਹਾਂ, ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਜਾਂਦੇ ਆ। ਤਾਂ ਲੋਹੀਆਂ ਏਰੀਏ ਦੀ ਗੱਲ ਕਰਾਂਗਾ। ਲੋਹੀਆਂ ਏਰੀਏ ਦੇ ਵਿੱਚ ਜਦੋਂ ਆਪਾਂ ਪਿੱਛੇ ਜਾਈਏ 19 ਦੇ ਵਿੱਚ ਜਾਂ 23 ਦੀ ਗੱਲ ਕਰ ਲਈਏ, 19 ਤਾਂ ਚੱਲ ਬਹੁਤ ਦੂਰ ਸੀ, 23 ਦੇ ਵਿੱਚ ਦਰਿਆ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ ਸੀ। ਸਾਰਿਆਂ ਦੀ ਫਸਲਾਂ ਦਰਿਆ ਕਈ ਥਾਵਾਂ ਤੋਂ ਬੰਨ੍ਹ ਟੁੱਟ ਗਿਆ ਸੀ, ਜਾਨੀਆਂ ਤੋਂ ਬੰਨ੍ਹ ਟੁੱਟਿਆ। ਅੱਗੇ ਗੱਲ ਕਰੀਏ ਤਕਰੀਬਨ ਤਿੰਨਾਂ ਥਾਵਾਂ ਤੋਂ ਬੰਨ੍ਹ ਟੁੱਟਿਆ ਸੀ। ਮੰਡਾਲੇ ਦੀ ਛੰਨਾ ਉੱਥੋਂ ਬੰਨ੍ਹ ਟੁੱਟ ਗਿਆ। ਤਾਂ ਉਹ ਪਾਣੀ ਜਦੋਂ ਬਾਹਰ ਨਿਕਲਿਆ ਤਕਰੀਬਨ ਤਕਰੀਬਨ 2 ਮਹੀਨੇ ਪਾਣੀ ਨਹੀਂ ਸੀ ਸੁੱਕਿਆ ਔਰ ਉੱਥੇ ਕਣਕ ਨਹੀਂ ਸੀ ਬੀਜੇਗੀ। ਲੋਕ ਬਹੁਤ ਜ਼ਿਆਦਾ ਉੱਥੇ ਡਰੇ ਹੋਏ ਆ। ਕਈ ਲੋਕਾਂ ਨੇ ਉੱਥੋਂ ਆਪਣਾ ਸਮਾਨ ਵੀ ਚੱਕ ਲਿਆ, ਸੁਰੱਖਿਅਤ ਥਾਵਾਂ 'ਤੇ ਲੈ ਗਿਆ। ਤਾਂ ਇੱਕ ਹੋਰ ਲੋਹੀ ਦੇ ਕੋਲ ਇੱਕ ਵੇਈ ਲੰਘਦੀ ਹੈ, ਉੱਥੋਂ ਦਾ ਰਸਤਾ ਬਲੋਕ ਹੋ ਚੁੱਕਿਆ, ਉਸ ਦੇ ਉੱਪਰ ਤਕਰੀਬਨ 2-2 ਫੁੱਟ ਪਾਣੀ ਹੈ। ਔਰ ਇੱਕ ਹੋਰ ਗੱਲ ਹੈ ਕਿ ਉੱਥੇ ਇੱਕ ਪੁਲ ਹੈ, ਉਹ ਪੁਲ ਜੋ ਆਉਂਦਾ ਮੁੰਡੀ ਚੁਲੇ ਪਿੰਡ ਨੂੰ ਉਹ ਜਾਂਦਾ, ਲੋਕ ਉਸ ਤੋਂ ਲੰਘਦੇ, ਉਸ ਦੇ ਉੱਪਰੋਂ ਲੰਘਦੇ ਆ। ਤਾਂ ਉਹ ਗੱਲ ਹੈ ਕਿ ਉੱਥੇ ਕਲਾਲੀ ਬਹੁਤ ਜ਼ਿਆਦਾ ਆ ਚੁੱਕੀ ਹੈ, ਸਫਾਈ ਨਹੀਂ ਕੀਤੀ ਗਈ ਉਸ ਦੀ, ਤਾਂ ਉਸ ਦਾ ਵੀ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ। ਜੇਕਰ ਪਾਣੀ, ਜੇਕਰ ਦੀ ਨਹੀਂ ਗੱਲ, ਪਾਣੀ ਹੁਣ ਜਦੋਂ ਆਵੇਗਾ ਤਾਂ ਉਹ ਫਿਰ ਕਲਾਲੀ ਉੱਪਰ ਸਾਰੀ ਪੁਲ ਦੇ ਆ ਜਾਏਗੀ, ਤਾਂ ਉਸ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੈ। ਤਾਂ ਬਹੁਤ ਵੱਡੀ ਅਪਡੇਟ ਹੈ ਇਹ। ਤਾਂ ਹੁਣ ਸਾਰੇ ਦਿਨ ਦਾ ਲੇਖਾ ਜੋਖਾ। ਪਹਿਲੀ ਅਪਡੇਟ ਅੱਜ ਸਵੇਰੇ ਅਸੀਂ 5:40 ਤੇ ਦਿਖਾਈ ਸੀ ਕਿ ਦਰਿਆ ਸਤਲੁਜ ਦਾ ਪਾਣੀ ਸਥਿਰ ਰੂਪ ਦੇ ਵਿੱਚ ਚੱਲ ਰਿਹਾ ਸਵੇਰੇ 5:40 ਤੇ। ਪਰ ਜਿਵੇਂ ਹੀ ਸਵੇਰੇ ਪਤਾ ਸਾਨੂੰ ਲੱਗਿਆ, ਸਾਡੇ ਕੋਲ ਅਪਡੇਟ ਆਈ, ਤਾਂ ਦੂਜੀ ਅਸੀਂ ਅਪਡੇਟ 7 ਵਜੇ, 9 ਕੁ ਵਜੇ ਤਕਰੀਬਨ ਅਸੀਂ ਤੁਹਾਨੂੰ ਦੇ ਦਿੱਤੀ ਸੀ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਆ ਰਿਹਾ, ਅਲਰਟ ਹੋ ਜਾਓ। ਫਿਰ ਤੀਜੀ ਅਪਡੇਟ ਜੋ ਅਸੀਂ ਕਿੱਥੇ ਨੋਚਾਂ ਨੂੰ ਦਰਿਆਵਾਂ ਦੇ ਵਿੱਚ ਡਿੱਗੀਆਂ, ਹਾਲਾਤ ਜਿਹੜੇ ਮਾੜੇ ਸੀ, ਉਹ ਜ਼ਿਆਦਾ ਦਿਖਾਈ। ਫਿਰ ਚੌਥੀ ਅਪਡੇਟ ਦਿਖਾਈ ਅਤੇ ਪੰਜਵੀਂ ਅਪਡੇਟ ਦੇ ਵਿੱਚ ਅਸੀਂ ਫਿਰ ਇਹ ਵੀ ਕਲੀਅਰ ਕਰ ਦਿੱਤਾ ਕਿ ਹੁਣ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਹੋਰ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ। ਇੱਕ ਘੰਟੇ ਪਹਿਲਾਂ ਅਪਡੇਟ ਤੁਹਾਨੂੰ ਦੇ ਦਿੱਤੀ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਅਜੇ ਬਹੁਤ ਵੱਡੀ ਅਪਡੇਟ ਹੋਰ ਵੀ ਆਪਣੇ ਕੋਲ ਹੈ, ਵੱਡੀ ਅਪਡੇਟ ਹੋਰ ਵੀ ਹੈ। 400 ਨਾਲ ਜੁੜੇ ਹੋ ਤਾਂ 400 ਅੱਗੇ ਤੋਂ ਅੱਗੇ ਜਿੰਨੇ ਵੀ ਗਰੁੱਪ ਹੈ, WhatsApp group ਹੈ, ਖਾਸ ਕਰਕੇ ਜੇਕਰ ਕੋਈ ਜਲਾਲਾਬਾਦ ਦਾ ਜਾਂ ਲੋਹੀਆਂ ਦਾ, ਤਾਂ ਆਪਣੇ ਆਪਣੇ ਏਰੀਏ ਦੀ ਤੁਸੀਂ ਆਪਣੇ ਆਪਣੇ ਏਰੀਏ 'ਚ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਗੇ ਤੱਕ ਅਪਡੇਟ ਜਦੋਂ ਜਾਏਗੀ ਤਾਂ ਸਾਰੇ ਅਲਰਟ ਹੋ ਜਾਣਗੇ। ਤਾਂ ਬਿਆਸ ਦਰਿਆ ਨੇ ਉਫਾਨ 'ਤੇ ਪੂਰਾ ਬਿਆਸ ਦਰਿਆ, ਪਤਾ ਨਹੀਂ ਪਰਮਾਤਮਾ ਕਦੋਂ ਕਰੇਗਾ ਕਿ ਉਸ ਦਾ ਪਾਣੀ ਕਦੋਂ ਘਟੇਗਾ, ਪਰ ਪਾਣੀ ਘਟ ਜਾਵੇ ਤਾਂ ਬਹੁਤ ਚੰਗਾ। ਬਿਆਸ ਦਰਿਆ ਵੀ ਇਸ ਟਾਈਮ ਪੂਰਾ ਉਫਾਨ 'ਤੇ ਹੈ। ਬਿਆਸ ਪੌਂਗ ਡੈਮ ਦਾ ਜੋ ਲੈਵਲ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਤਾਂ ਪ੍ਰਸ਼ਾਸਨ ਨੇ ਫੈਸਲਾ ਲਿਆ ਕਿ ਹੁਣ ਪਾਣੀ ਛੱਡਣਾ ਚਾਹੀਦਾ। ਪ੍ਰਸ਼ਾਸਨ ਨੇ ਫੈਸਲਾ ਲਿਆ ਕਿ ਪਾਣੀ ਛੱਡਣਾ ਚਾਹੀਦਾ ਅਤੇ ਬਿਆਸ ਦਰਿਆ 'ਚ ਪਾਣੀ ਛੱਡਿਆ ਗਿਆ 1,05,000 ਕਿਊਸਿਕ ਪੌਂਗ ਡੈਮ ਤੋਂ। ਤਾਂ ਦਰਿਆ ਸਤਲੁਜ ਦਾ ਮਿਲਾ ਕੇ ਕੁੱਲ ਪਾਣੀ ਜੋ ਅੱਗੇ ਰਿਲੀਜ਼ ਕੀਤਾ ਗਿਆ ਹਰੀਕੇ ਹੈੱਡ ਤੋਂ ਤਕਰੀਬਨ 2,25,000 ਪਾਣੀ ਅੱਗੇ ਰਿਲੀਜ਼ ਕੀਤਾ ਗਿਆ, ਤਾਂ ਪਾਣੀ ਦੀ ਮਿਕਦਾਰ ਕਾਫੀ ਜ਼ਿਆਦਾ ਵੱਧ ਗਈ। ਤਾਂ ਹੁਣ 400 ਨਾਲ ਤੁਸੀਂ 400 ਜਣੇ ਮੇਰੇ ਵੀਰ ਨਾਲ ਜੁੜੇ ਹੋ, ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਲਿਓ ਔਰ ਚੈਨਲ ਨੂੰ ਫੋਲੋ ਔਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਸਾਨੂੰ ਤੁਸੀਂ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫਿਰ ਵੀ ਤੁਸੀਂ ਉਸ ਨੂੰ ਚੈਨਲ ਵੀ ਫੋਲੋ ਕਰ ਲਿਓ, ਇਸੇ ਨਾਮ 'ਤੇ ਫੇਸਬੁੱਕ 'ਤੇ ਵੀ ਚੈਨਲ ਹੈ। ਤਾਂ ਵੱਡੀ ਅਪਡੇਟ ਦੇ ਰਿਹਾ ਮੈਂ ਤੁਹਾਨੂੰ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਇੱਕ ਵਾਰ ਤੇ ਫੇਰ ਵੱਧ ਚੁੱਕਿਆ। ਸਾਰੇ ਦਿਨ ਦੀ ਲੇਖਾ ਜੋਖਾ ਰਿਪੋਰਟ ਜੋ ਹੈ ਲਾਸਟ 'ਤੇ ਇਹੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਅਲਰਟ ਹੋ ਜਾਓ, ਸਾਵਧਾਨ ਹੋ ਜਾਓ, ਆਪਣੇ ਆਪਣੇ ਏਰੀਏ ਦੇ ਵਿੱਚ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਨਾਲ ਕੋਈ ਫਾਜ਼ਿਲਕਾ ਤੋਂ ਵੀ ਜੁੜਿਆ ਤਾਂ ਫਾਜ਼ਿਲਕਾ ਏਰੀਏ 'ਚ ਆਪਣੇ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਸ਼ੇਅਰ ਕਰ ਦੇਵੇ, ਕਿਉਂਕਿ ਉਹਨਾਂ ਤੱਕ ਜਾਣਕਾਰੀ ਪਹੁੰਚ ਸਕੇ। ਜੇਕਰ ਕੋਈ ਲੋਹੀਆਂ ਤੋਂ ਜੁੜਿਆ, ਜੇਕਰ ਕੋਈ ਦਰਿਆ ਸਤਲੁਜ ਦੇ ਆਸ-ਪਾਸ ਜੁੜਿਆ, ਜਿੱਥੇ ਜਿੱਥੇ ਵੀ ਤੁਸੀਂ ਨਾਲ ਜੁੜੇ ਹੋ, ਤਾਂ ਹਰ ਇੱਕ ਮੈਂ ਜ਼ਿਲ੍ਹੇ ਦੀ ਅਪਡੇਟ ਦੇਤੀ ਹੈ ਕਿ ਜੇਕਰ ਕੋਈ ਘੱਗਰ ਦਰਿਆ ਦੇ ਨਾਲ ਜੁੜਿਆ ਤਾਂ ਆਪਣੇ ਆਪਣੇ ਯਾਰ ਮਿੱਤਰ ਦੋਸਤ ਜਿਹਨੂੰ ਵੀ ਸ਼ੇਅਰ ਕਰਨੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਉਹਨਾਂ ਨੂੰ ਦੱਸ ਦਿਓ ਕਿ ਪਾਣੀ ਦਾ ਉਫਾਨ ਇੱਕ ਵਾਰ ਫੇਰ ਸ਼ੁਰੂ ਹੋ ਚੁੱਕਿਆ। ਤਕਰੀਬਨ ਹਰ ਇੱਕ ਦਰਿਆ ਦੀ ਅਪਡੇਟ ਦਿੱਤੀ ਹੈ। ਹੁਣ ਇਸ ਤੋਂ ਅੱਗੇ ਗੱਲ ਕਰਦੇ ਹਾਂ ਕਿ ਤੁਹਾਨੂੰ ਇਹ ਤੁਹਾਡਾ ਆਪਣਾ ਚੈਨਲ ਹੈ, ਇਸ ਨੂੰ ਤੁਸੀਂ ਲਗਾਤਾਰ ਅੱਗੇ ਤੱਕ ਪਹੁੰਚਾਓ। ਅਸੀਂ ਹਰ ਇੱਕ ਇਕੱਲੇ ਪਾਣੀ ਦੀ ਅਪਡੇਟ ਨਹੀਂ, ਅਸੀਂ ਤੁਹਾਡੀ ਹਰ ਇੱਕ ਜੋ ਤੁਹਾਨੂੰ ਸਮੱਸਿਆਵਾਂ ਨੇ ਅਸੀਂ ਸਰਕਾਰ ਤੱਕ ਲੈ ਕੇ ਜਾਵਾਂਗੇ, ਸਰਕਾਰ ਤੱਕ ਪਹੁੰਚਾਵਾਂਗੇ, ਪ੍ਰਸ਼ਾਸਨ ਨੂੰ ਸਵਾਲ ਕਰਾਂਗੇ, ਸਰਕਾਰ ਨੂੰ ਅਸੀਂ ਸਵਾਲ ਕਰਾਂਗੇ, ਉਹ ਤੁਹਾਡੇ ਸਵਾਲ ਹੋਣਗੇ ਔਰ ਸਵਾਲ ਅਸੀਂ ਕਰਾਂਗੇ। ਪੱਤਰਕਾਰ ਦਾ ਇੱਕ ਫਰਜ਼ ਬਣਦਾ ਕਿ ਉਹ ਸਹੀ ਜਾਣਕਾਰੀ ਪਹੁੰਚਾਵੇ ਔਰ ਪੱਤਰਕਾਰ ਦਾ ਵੀ ਫਰਜ਼ ਬਣਦਾ ਕਿ ਸਰਕਾਰ ਨੂੰ ਸਵਾਲ ਕਰੇ, ਖਾਸ ਕਰਕੇ ਜੋ ਸੱਤਾ ਦੇ ਵਿੱਚ ਸਰਕਾਰ ਹੈ ਉਸ ਨੂੰ ਸਵਾਲ ਕਰੇ, ਕਿਉਂਕਿ ਜੋ ਸੱਤਾ ਵਿੱਚ ਸਰਕਾਰ ਹੈ ਉਹ ਸਾਰਾ ਕੁਝ ਕਰ ਸਕਦੀ ਹੈ, ਉਸ ਕੋਲ ਵਾਂਗਡੋਰ ਪੂਰੇ ਸੂਬੇ ਦੀ ਹੁੰਦੀ।
ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਵੀ ਲਗਾਤਾਰ ਸਵਾਲ ਕਰ ਰਹੇ ਹਾਂ। ਜੇਕਰ ਕੋਈ SDM, ਤਹਿਸੀਲਦਾਰ, ਸਾਰਿਆਂ ਨੂੰ ਅਸੀਂ ਸਵਾਲ ਕਰ ਰਹੇ ਹਾਂ। ਤੁਸੀਂ ਆਪਣੇ ਸਾਨੂੰ ਸਵਾਲ, ਜੇਕਰ ਤੁਹਾਡੇ ਮਨ 'ਚ ਕੋਈ ਜ਼ਿਹਨ 'ਚ ਹੈ, ਤਾਂ ਉਹ ਸਵਾਲ ਸਾਨੂੰ ਜ਼ਰੂਰ ਤੁਸੀਂ ਕਮੈਂਟਾਂ 'ਚ ਦੱਸੋ, ਅਸੀਂ ਉਹ ਪ੍ਰਸ਼ਾਸਨ ਨੂੰ ਸਵਾਲ ਜ਼ਰੂਰ ਕਰਾਂਗੇ। ਕੱਲ੍ਹ ਵੀ ਜਦੋਂ ਪਾਣੀ ਵਧਿਆ ਹੋਵੇਗਾ ਤਾਂ SDM, ਤਹਿਸੀਲਦਾਰ, ਪਟਵਾਰੀ ਸਾਰੇ ਜਣੇ ਆਉਣਗੇ, ਪ੍ਰਸ਼ਾਸਨ ਆਊਗਾ, MP ਤੱਕ ਫੋਟੋਆਂ ਕਰਵਾਉਣ ਲਈ ਆਉਣਗੇ, MLA ਆਉਣਗੇ, ਅਸੀਂ ਸਵਾਲ ਉਹ ਕਰਾਂਗੇ। ਤੇ ਬੀਤੇ ਦਿਨੀ ਹਲਕਾ ਵਿਧਾਇਕ jagraon ਦੇ ਜੋ ਘਰ ਵਾਲੇ ਸੀ, ਉਹਨਾਂ ਦੇ ਜੋ ਪਤੀ ਦੇਵ ਸੀ, ਉਹ ਆਏ ਸੀ, ਤਾਂ ਅਸੀਂ ਉਹਨਾਂ ਨੂੰ ਸਵਾਲ ਕੀਤਾ ਸੀ ਵੀ ਪ੍ਰਸ਼ਾਸਨ ਕੀ ਕਰ ਰਿਹਾ, ਤੁਹਾਡੀ ਸਰਕਾਰ ਹੈ, ਤੁਸੀਂ ਕੀ ਕਰ ਰਹੇ ਹੋ? ਹਾਲਾਤ ਇੱਦਾਂ ਕਿ ਤੁਹਾਡੀ ਸਰਕਾਰ, ਲੋਕ ਇਲਜ਼ਾਮ ਲਗਾ ਰਿਹਾ ਕਿ ਜੋ ਤਰਪਾਲਾਂ ਵੀ ਦਿੱਤੀਆਂ ਉਹ ਵੀ ਪਾਟੀਆਂ ਅਤੇ ਫਟੀਆਂ ਪੁਰਾਣੀਆਂ ਦੇ ਦਿੱਤੀਆਂ। ਤਾਂ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀ। ਉਹ ਕਹਿੰਦੇ ਨਹੀਂ, ਅਸੀਂ ਤਾਂ ਬਿਲਕੁਲ ਸਹੀ ਦਿੱਤੀਆਂ। ਰੇਤੇ ਮਾਈਨਿੰਗ 'ਤੇ ਵੀ ਉਹਨਾਂ ਨੂੰ ਸਵਾਲ ਕੀਤੇ। ਇਸ ਤਰ੍ਹਾਂ ਹਰ ਇੱਕ ਸਵਾਲ 'ਤੇ ਅਸੀਂ ਹਰ ਇੱਕ ਸਵਾਲ ਕੀਤਾ, ਕੋਈ ਵਾਜਬ ਜਵਾਬ ਨਹੀਂ ਮਿਲਿਆ। ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅਸੀਂ ਹਮੇਸ਼ਾ ਸਵਾਲ ਕਰਦੇ ਰਹਾਂਗੇ, ਕਿਉਂਕਿ ਚੈਨਲ ਨੂੰ ਤੁਸੀਂ ਅੱਗੇ ਤੱਕ ਲੈ ਕੇ ਜਾਣਾ, ਅਸੀਂ ਹਰ ਇੱਕ ਸਵਾਲ ਕਰਦੇ ਰਹਾਂਗੇ। ਹੁਣ ਆਪਾਂ ਫਿਰ ਦੁਬਾਰਾ ਉਹੀ ਗੱਲ ਕਰਦੇ ਹਾਂ ਕਿ ਨਾਲ ਬਹੁਤ ਸਾਰੇ ਮੇਰੇ ਵੀਰ ਨਵੇਂ ਨਾਲ ਜੁੜਿਆ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਫਿਰ ਵਧਣਾ ਸ਼ੁਰੂ ਹੋਇਆ, ਕਿਉਂਕਿ ਭਾਖੜਾ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ, ਜਿਸ ਕਰਕੇ 4-4 ਫੁੱਟ ਫਲੱਡ ਗੇਟ ਖੋਲ੍ਹੇ ਗਏ। ਬੀਤੇ ਦਿਨੀ ਜੋ ਪਾਣੀ ਆਇਆ ਸੀ 2-2 ਫੁੱਟ ਖੋਲ੍ਹੇ ਗਏ ਸੀ, ਤਾਂ ਹੁਣ 4-4 ਫੁੱਟ ਖੋਲ੍ਹੇ ਗਏ ਹੈ, ਤਾਂ ਇਹ ਪਾਣੀ ਦਰਿਆ ਸਤਲੁਜ ਦਾ ਹੋਰ ਵਧੇਗਾ। ਬਾਕੀ ਤੁਹਾਨੂੰ ਸਾਡੀਆਂ ਰਿਪੋਰਟਾਂ ਕਿਸ ਤਰ੍ਹਾਂ ਦੀ ਲੱਗ ਰਹੀਆਂ ਨੇ, ਤੁਸੀਂ ਸਾਨੂੰ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਅਸੀਂ ਉਹਨਾਂ ਤੁਹਾਡੇ ਵਿਚਾਰਾਂ 'ਤੇ, ਤੁਹਾਡੇ ਸਵਾਲਾਂ 'ਤੇ ਸਰਕਾਰ ਨੂੰ ਸਵਾਲ ਕਰਾਂਗੇ, ਔਰ ਅਸੀਂ ਉਹਨਾਂ 'ਤੇ ਜੇਕਰ ਕੋਈ ਸਵਾਲ ਹੈ ਤਾਂ ਪ੍ਰਸ਼ਾਸਨ ਨੂੰ ਕਰਾਂਗੇ, ਔਰ ਜੇਕਰ ਤੁਸੀਂ ਕੋਈ ਸੁਧਾਰ ਚਾਹੁੰਦੇ ਹੋ ਤਾਂ ਉਸ ਗੱਲ 'ਤੇ ਉਹ ਵੀ ਅਸੀਂ ਉਸ ਚੀਜ਼ 'ਤੇ ਅਮਲ ਕਰਾਂਗੇ। ਬਾਕੀ ਸਾਡੀਆਂ ਰਿਪੋਰਟਾਂ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ ਉਹ ਜ਼ਰੂਰ ਦੱਸਿਓ, ਔਰ ਵੀਡੀਓ ਇੱਕ ਵਾਰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਨੂੰ ਇੱਕ ਵਾਰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰ ਸ਼ੁਰੂ ਤੋਂ ਅਪਡੇਟ ਫੇਰ ਦੇ ਦਿੰਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਾ ਹੈ, ਕਿਉਂਕਿ ਭਾਖੜਾ ਦੇ ਫਲੱਡ ਗੇਟ ਖੁੱਲ੍ਹ ਗਏ ਆ। ਦੂਜੇ ਪਾਸੇ ਬਿਆਸ ਦਰਿਆ ਵੀ ਉਫਾਨ 'ਤੇ ਹੈ, ਕਿਉਂਕਿ ਪੌਂਗ ਡੈਮ ਦੇ ਉੱਥੇ ਫਲੱਡ ਗੇਟ ਖੋਲ੍ਹੇ ਗਏ ਹੈ, ਤਾਂ ਉਸ ਦੇ ਵਿੱਚ ਵੀ ਪਾਣੀ ਰਿਲੀਜ਼ ਕੀਤਾ ਜਾ ਰਿਹਾ। ਤਾਂ ਰਾਵੀ ਦਰਿਆ ਵੀ ਉਫਾਨ 'ਤੇ ਹੈ, ਤਾਂ ਘੱਗਰ ਦਰਿਆ ਦੇ ਵਿੱਚ ਵੀ ਪਾਣੀ 28,000 ਕਿਊਸਕ ਛੱਡਿਆ ਗਿਆ। ਤਾਂ ਅਲੱਗ-ਅਲੱਗ ਵਿਸ਼ਿਆਂ 'ਤੇ ਜਾਣਕਾਰੀ ਕੀਤੀ ਹੈ। ਅੱਜ ਦਾ ਦਿਨ ਜੋ ਸਾਰਾ ਲੇਖਾ ਜੋਖਾ ਸੀ ਉਹ ਤੁਹਾਡੇ ਸਾਹਮਣੇ ਰੱਖਿਆ ਕਿ ਅਸੀਂ ਕਿਸ ਕਿਸ ਵਿਸ਼ੇ 'ਤੇ ਰਿਪੋਰਟ ਕੀਤੀ। ਅੱਜ ਦਰਿਆ ਦਾ ਪਾਣੀ ਕਦੋਂ ਘਟਿਆ, ਫਿਰ ਵਧਿਆ, ਕਿੱਥੇ ਕਿੱਥੇ ਦਰਿਆ ਨੇ ਢਾਹ ਲਾਈ, ਕਿੱਥੇ ਕਿੱਥੇ ਸਟੱਡ ਟੁੱਟ ਗਏ, ਜੋ ਦਰਿਆ ਨੂੰ ਰੋਕ ਆਪਾਂ ਨੋਚਾ ਕਹਿ ਦਿੰਦੇ ਹਾਂ ਉਹ, ਯਾਨੀ ਕਿ ਹਰ ਇੱਕ ਵਿਸ਼ੇ ਦਾ ਸਾਰੇ ਦਾ ਲੇਖਾ ਜੋਖਾ ਤੁਹਾਡੇ ਨਾਲ ਨੂੰ ਇਸ ਟਾਈਮ ਸਾਂਝਾ ਕੀਤਾ ਤਕਰੀਬਨ 8 ਹੈ। ਹਰ ਇੱਕ ਲੇਖਾ ਜੋਖਾ ਤੁਹਾਡੇ ਨਾਲ ਸਾਂਝਾ ਕੀਤਾ, ਹਰ ਇੱਕ ਲੇਖਾ ਜੋਖਾ ਤੁਹਾਡੇ ਨਾਲ ਸਾਂਝਾ ਕੀਤਾ। ਤੁਹਾਨੂੰ ਸਾਡੀਆਂ ਰਿਪੋਰਟਾਂ ਕਿਸ ਤਰ੍ਹਾਂ ਦੀਆਂ ਲੱਗਦੀਆਂ? ਰਿਪੋਰਟ ਇੱਕ ਨਵੀਂ ਲੈ ਕੇ ਹਾਜ਼ਰ ਹੋਵਾਂਗਾ ਕਿ ਕਿੰਨਾ ਦਰਿਆ ਸਤਲੁਜ ਦਾ ਪਾਣੀ ਵੱਧ ਚੁੱਕਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਮਿਹਰ ਕਰੇ, ਬਾਰਿਸ਼ ਨਾ ਹੋਵੇ, ਦਰਿਆ ਸਤਲੁਜ ਦਾ ਜਲ ਪੱਧਰ ਹੋਰ ਘੱਟ ਜੇ, ਬਿਆਸ ਦਾ ਘੱਟ ਜੇ, ਰਾਵੀ ਦਾ ਘੱਟ ਜੇ, ਜਿੰਨੇ ਵੀ ਦਰਿਆ ਨੇ ਉਫਾਨ 'ਤੇ ਨੇ, ਸਾਰਿਆਂ ਦਾ ਪਾਣੀ ਘੱਟ ਜੇ। ਤਾਂ ਆਪਾਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕਿਸਾਨਾਂ ਦੀ ਫਸਲਾਂ ਬਚ ਜਾਣ, ਹਰ ਇੱਕ ਦਾ ਭਲਾ ਹੋਵੇ। ਤੁਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਤੇ ਇੱਕ ਵਾਰ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। 55 ਜਣੇ ਹੋ ਗਏ, ਫਿਰ ਆਪਾਂ ਲਾਈਵ ਕੱਟਾਂਗੇ। ਜਦੋਂ ਤੁਸੀਂ 100 ਤੋਂ ਉੱਪਰ ਚਲੇ ਗਏ, ਫਿਰ ਆਪਾਂ ਤੁਹਾਡੇ ਤੋਂ ਇਜਾਜ਼ਤ ਲਵਾਂਗੇ। ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ, ਕਿੰਨੇ ਵੀ ਨਾਲ ਜੁੜੇ ਹੋ। ਤਾਂ ਲਓ ਜੀ, ਹੁਣ ਤੁਸੀਂ 200 ਨਾਲ ਜੁੜ ਚੁੱਕੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.